ਤੇ ਸਾਬਕਾ ਸੈਨਿਕਾਂ ਨੂੰ ਔਰ ਪੰਜਾਬ ਦੇ ਸਾਰੇ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਤੁਹਾਨੂੰ ਪਤਾ 3 ਅਗਸਤ ਨੂੰ ਜੋ ਮੇਰੇ ਤੇ ਹਮਲਾ ਕੀਤਾ, ਉਹਦੇ ਵਿੱਚੋਂ ਇੱਕ ਹਮਲਾਵਰ ਫੜਿਆ ਗਿਆ ਕਿ ਜੋ ਕਿ ਝੂਠਾ ਪਰਚਾ ਬਣਵਾਉਣ ਲਈ ਸਿਵਲ ਹਸਪੀਟਲ ਮਲੇਰਕੋਟਲੇ ਬੈਠਾ ਸੀ, ਜਦ ਕਿ ਪੁਲਿਸ ਨੂੰ ਇਸ ਚੀਜ਼ ਦਾ ਪੂਰਾ ਵਿਸ਼ਵਾਸ ਹੋ ਗਿਆ ਹੈ ਕਿ ਉਹ ਬੰਦਾ ਜਿਹੜਾ ਹੈ ਝੂਠਾ ਪਰਚਾ ਬਣਾਉਣਾ ਚਾਹੁੰਦਾ ਸੀ। ਤਾਂ ਮੇਰੀ ਹੁਣ ਐਸਐਸਪੀ ਨੂੰ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇੱਕ ਮਾਮਲਾ ਇਹਦੇ ਤੇ ਜਿਹੜਾ ਇਹ ਮੈਨੂੰ ਝੂਠੇ ਆਰੋਪ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਸੱਟਾਂ ਮਾਰ ਕੇ, ਉਹ ਤੇ ਵੀ ਇੱਕ ਪਰਚਾ ਹੋਰ ਬਣਦਾ। ਦੇਖੋ ਮੇਰੀ ਹਾਲਤ ਕੀ ਕੀਤੀ ਇਹਨਾਂ ਨੇ, ਤਿੰਨ ਬੰਦਿਆਂ ਨੇ, ਚਾਰਾਂ ਨੇ ਮਿਲ ਕੇ। ਇਸ ਤੋਂ ਬਾਅਦ ਮੇਰੀ ਜਿਹੜੀ ਖਬਰ ਸੁਣਨ ਚ ਆਈ ਆ, ਜਿਹੜਾ ਮੇਰਾ ਰਿਸ਼ਤੇਦਾਰ ਆ, ਉਹਨਾਂ ਨੂੰ ਇਹਦਾ ਜਿਹੜਾ ਭਰਾ, ਦੇਖੋ ਜੀ, ਮੈਂ ਕਿਸੇ ਦਾ ਹੁਣ ਤੱਕ ਜਿੰਨੇ ਕੇਸ ਮੇਰੇ ਚੱਲ ਰਹੇ ਆ ਜਾਂ ਕੰਪਲੇਂਟਾਂ, ਇਹਦੇ ਕਿਸੇ ਭਰਾ ਦਾ ਨਾਮ ਨਹੀਂ ਸੀ, ਠੀਕ ਹੈ। ਮੈਂ ਸੱਚ ਨਾਲ ਚੱਲਣ ਵਾਲਾ ਤੇ ਅੱਜ ਵੀ ਸੱਚ ਨਾਲ ਚੱਲਦਾ, ਪਰ ਹੁਣ ਜਿਹੜੇ ਨਾਮ ਸਾਹਮਣੇ ਆਏ ਆ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਸਾਹਮਣੇ ਆਇਆ ਤਾਂ ਹੀ ਨਾਮ ਲੈ ਰਿਹਾ। ਇਹ ਕੋਈ ਇਹਨਾਂ ਦਾ ਵੱਡਾ ਭਰਾ ਜਾਮੀਨ, ਉਹ ਧਮਕੀਆਂ ਦੇ ਰਿਹਾ, ਕਹਿੰਦਾ ਹੁਣ ਜਾਨੋਂ ਮਾਰਾਂਗੇ। ਐਸਐਸਪੀ ਸਾਹਿਬ, ਕੀ ਕਰ ਰਹੇ ਹੋ ਤੁਸੀਂ? ਧਮਕੀਆਂ ਦਵਾਉਣ ਨੂੰ ਆਹ ਹਮਲਾ ਵੀ ਤੁਹਾਡੀ ਵਜ੍ਹਾ ਨਾਲ ਹੋਇਆ। ਜੇ ਟਾਈਮ ਤੇ ਕੰਮ ਕੀਤਾ ਹੁੰਦਾ, ਟਾਈਮ ਤੇ ਇਹਨਾਂ ਤੇ ਕਾਰਵਾਈ ਹੁੰਦੀ ਤੇ ਮੇਰੇ ਤੇ ਹਮਲਾ ਨਹੀਂ ਹੋਣਾ ਚਾਹੀਦਾ ਸਾਹਿਬ। ਇਹ ਐਸਐਸਪੀ ਸਾਹਿਬ, ਤੁਹਾਡੇ ਤੇ ਸਵਾਲੀਆ ਚਿੰਨ੍ਹ ਆ। ਡੀਜੀਪੀ ਪੰਜਾਬ ਅਤੇ ਪੰਜਾਬ ਪੁਲਿਸ ਪੂਰੀ ਹਾਸ਼ੀਏ 'ਚ ਖੜੀ ਹੈ ਇਸ ਟਾਈਮ। ਐਸਐਚਓ ਸਾਹਿਬ ਨੇ ਮੇਰੀ ਕੋਈ ਮਦਦ ਨਹੀਂ ਕੀਤੀ, ਉਹਦੇ ਪ੍ਰੂਫ ਵੀ ਦੇ ਦੇਣਾ ਤੁਹਾਨੂੰ, ਕਿਵੇਂ ਥਾਣੇ 'ਚੋਂ ਮੈਨੂੰ ਦਰਕਿਨਾਰ ਕਰਕੇ ਮੋੜਿਆ ਨਾ ਤੁਹਾਡੀ ਐਸਐਚਓ ਨੇ, ਜੋ ਮੈਡਮ ਨੇ, ਕਿ ਮੈਂ ਕਿਹਾ ਸੀ ਮੈਨੂੰ ਪ੍ਰੋਟੈਕਸ਼ਨ ਨਾਲ ਹਸਪੀਟਲ ਛੱਡ ਦਿਓ ਜਾਂ ਗੱਡੀ ਦੇ ਦਿਓ, ਮੈਨੂੰ ਕੁਝ ਨਹੀਂ ਦਿੱਤਾ। ਸਬੂਤ ਦਊਂਗਾ ਤੁਹਾਨੂੰ, ਸਬੂਤ ਵੀ ਦਊਂਗਾ। ਮੈਂ ਉਹ ਤੁਸੀਂ ਪਹਿਲਾਂ ਹਲਕਾ ਪਰਚਾ ਕੀਤਾ ਸੀ ਨਾ, ਵੀਡੀਓ ਦੇਣ ਤੋਂ ਬਾਅਦ ਕੀਤਾ, ਪਰ ਇਹ ਮੀਡੀਆ ਦੇ ਸਾਹਮਣੇ ਹੁਣ ਮੈਂ ਦਿੰਦਾ। ਇਹ ਵੀ ਹੁਣ ਦੇਖਦਾ ਵੀ ਤੁਸੀਂ ਕੀ ਕਰਦੇ ਹੋ। ਇਹ ਜੀਲੂ ਆ ਜਿਹੜਾ ਇਹਨਾਂ ਦਾ ਜੀਲੂ ਨੌਕਰ, ਉਹਨੂੰ ਚੱਕ ਲਓ, ਸਾਰੇ ਬੰਦੇ ਫੜੇ ਜਾਣੇ ਆ। ਰਹੀ ਗੱਲ ਜਿਹੜਾ ਹੈਗਾ ਸਰਾਜ ਮੁਹੰਮਦ, ਉਹਦੇ ਕੋਲ 10 ਸਾਲ ਦਾ ਕੈਨੇਡਾ ਦਾ ਵੀਜ਼ਾ, ਇਹ ਪੱਕੀ ਖਬਰ ਆ, ਉਹ ਕੈਨੇਡਾ ਲਈ ਰਵਾਨਾ ਹੋ ਜਾਊਗਾ ਜੇ ਤੁਸੀਂ ਕੁਝ ਸਖਤੀ ਨਾ ਵਰਤੀ। ਉਹਦੇ ਲਈ ਜ਼ਿੰਮੇਵਾਰ ਐਸਐਚਓ ਜਿਹੜੀ ਹੈਗੀ ਆ ਸਿਟੀ ਅਹਿਮਦਗੜ੍ਹ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਊ ਮੇਰੇ ਤੇ ਹਮਲਾ ਕਰਾਉਣ ਦੇ ਵਿੱਚ ਵੀ, ਕਿਉਂਕਿ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ ਜਿਹੜੇ ਕੰਟਰੋਲ ਰੂਮ ਤੇ ਫੋਨ ਕੀਤੇ ਆ 4:28 ਮਿੰਟ ਤੇ, 4:29 ਮਿੰਟ ਤੇ ਔਰ 112 ਤੇ। ਉਸ ਤੋਂ ਬਾਅਦ ਜਿਹੜਾ ਮੈਂ ਫੋਨ ਕੀਤਾ ਆਪਣੇ ਨੂੰ ਥਾਣੇ ਦਾ ਨੰਬਰ ਦਿੱਤਾ ਸੀ ਉਸ ਤੇ, ਜਿਨ੍ਹਾਂ ਨੇ ਕਿਹਾ 112 ਤੇ ਲਾਓ, ਔਰ ਮੈਂ ਖੁਦ ਥਾਣੇ ਗਿਆ। ਤਾਂ ਜੀ ਇਹਨੂੰ ਹਲਕੇ ਨਾਲ ਨਾ ਲਿਆ ਜਾਵੇ। ਮੇਰੀਆਂ ਜਿਹੜੀਆਂ ਸਾਡੀਆਂ ਫੌਜ ਦੀਆਂ ਜਥੇਬੰਦੀਆਂ, ਉਹ ਵੀ ਹੁਣ ਸਰਗਰਮ ਨੇ ਤੇ ਇਹ ਮਾਮਲਾ ਹੁਣ ਠੰਡੇ ਬਸਤੇ ਪਿਆ ਨਹੀਂ ਜਾਣਾ। ਜਿਵੇਂ ਪਹਿਲਾਂ ਤੁਸੀਂ ਇਹਨਾਂ ਨੂੰ ਹੱਥ ਨਹੀਂ ਪਾਇਆ, ਇਹ ਭੁਲੇਖਾ। ਔਰ ਜਾਮੀਨ ਦੇ ਖਿਲਾਫ ਹੁਣੀ ਤੋਂ ਸਖਤ ਤੋਂ ਸਖਤ ਕਾਰਵਾਈ ਲਿਆਓ। ਜੇ ਤੁਸੀਂ ਕਾਨੂੰਨ ਦੀ ਪਾਲਣਾ ਨਹੀਂ ਕਰ ਸਕਦੇ, ਸਿੱਧਾ ਜਵਾਬ ਦਿਓ ਤਾਂ ਕਿ ਅਸੀਂ ਆਪਣਾ ਇੰਤਜ਼ਾਮ ਕਰੀਏ ਆਪਣੀ ਪ੍ਰੋਟੈਕਸ਼ਨ ਦਾ। ਨਹੀਂ, ਇਹ ਜਾਮੀਨ ਨੂੰ ਚੱਕ ਕੇ ਥਾਣੇ ਬੁਲਾਓ ਔਰ ਜੀਲੂ ਨੂੰ ਲੈ ਕੇ ਆਓ, ਮੇਰੀ ਇਹੀ ਮੰਗ ਆ। ਤੇ ਜਿਹੜੇ ਭਗੌੜੇ ਆ ਛੇਤੀ ਫੜੋ ਇਹ, ਜਾਂ ਇਹਨਾਂ ਦੇ ਪਰਿਵਾਰਾਂ ਨੂੰ ਚੁੱਕੋ। ਔਰ ਰਹੀ ਗੱਲ ਮੇਰੀ ਕਿਸੇ ਇਹਨਾਂ ਦੇ ਭਰਾ ਨਾਲ, ਇਸੇ ਉਸੇ ਨਾਲ ਜਾਂ ਸਰਾਜ ਮੁਹੰਮਦ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ। ਉਹ ਆਪਣੇ ਆਪ ਉਹਨਾਂ ਨੇ ਪਹਿਲਾਂ ਪੰਗਾ ਲਿਆ ਔਰ ਈਸ਼ੇ ਮੁਹੰਮਦ ਨੇ ਵੀਡੀਓ ਡਿਲੀਟ ਕਰਾਈਆਂ ਨੇ, ਜੋ ਸੁਣਨ ਚ ਆਇਆ ਪੁਲਿਸ ਨੇ ਰਿਕਵਰ ਕਰ ਲਈਆਂ। ਇਸ ਕਰਕੇ ਈਸ਼ੇ ਨੂੰ ਵੀ ਤੇ ਇਹਨਾਂ ਨੂੰ, ਜਾਮੀਨ, ਉਹਨਾਂ ਨੂੰ ਸਖਤ ਹਦਾਇਤਾਂ ਲਿਆਓ। ਇਹਨਾਂ ਨੂੰ ਪਹਿਲਾਂ ਇੱਕ ਵਾਰ ਥਾਣੇ ਬੁਲਾ ਕੇ ਇਹਨਾਂ ਤੋਂ ਬੌਂਡ ਭਰਾ ਕੇ ਇਹਨਾਂ ਤੇ ਵੀ ਕਾਰਵਾਈ ਸ਼ੁਰੂ ਕੀਤੀ ਜਾਵੇ। ਧੰਨਵਾਦ, ਜੈ ਹਿੰਦ। ਉਮੀਦ ਕਰਦਾ ਜਾਗ ਜਾਓਗੇ, ਟਾਈਮ ਨਾਲ ਜਾਗੋਗੇ ਤਾਂ ਸਾਡੇ ਜਿਹੜੀ ਹੈਗਾ ਲੋਕਾਂ ਦਾ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਬਣਿਆ ਰਹੂ, ਲੇਕਿਨ ਜਿਹੜੇ ਹਾਲਾਤ ਬਣਾ ਰੱਖੇ ਆ ਪੰਜਾਬ ਪੁਲਿਸ ਨੇ, ਇਹ ਬਹੁਤ ਗੰਦੇ ਆ ਸਾਡੇ ਪੰਜਾਬ ਲਈ। ਧੰਨਵਾਦ, ਜੈ ਹਿੰਦ।